ਅੱਜ ਕਿਸੇ ਨੂੰ ਆਪਣਾ ਮਾਮਾ, ਭੂਆ, ਮਾਸੀ ਇੰਨੀ ਪਿਆਰੀ ਨਹੀਂ ਜਿੰਨੀ ਉਹਨੂੰ ਕਿਸੇ ਦੂਜੀ ਸਟੇਟ 'ਚ ਬੈਠਾ ਦੋਸਤ ਪਿਆਰਾ। ਦੋਸਤ ਵੀ ਉਹ ਜਿਹਨੂੰ ਉਹ ਕਦੀ ਬਾਈ ਫੇਸ ਮਿਲਿਆ ਹੀ ਨਹੀਂ ਫਿਜ਼ੀਕਲੀ, ਉਹਨੂੰ ਮਿਲਿਆ Social media ਤੇ, ਹਨਾ? ਉੱਥੇ ਹੀ ਸਾਡੇ ਭੈਣ ਭਰਾ ਬਣੇ ਹੋਏ ਨੇ, ਉੱਥੇ ਹੀ ਸਾਡਾ ਸਭ ਕੁਝ ਅਸੀਂ ਨੇ ਆਪਣਾ ਵਸਾ ਲਿਆ, ਇੱਕ ਦੁਨੀਆ ਵਸਾ ਲਈ। ਜਦੋਂ ਅਸੀਂ ਉਸ ਦੁਨੀਆ 'ਚ ਵੜੇ ਹੁੰਦੇ ਆ ਨਾ, ਚਾਹੇ ਅਸੀਂ ਆਪਣੇ ਬੈੱਡ ਤੇ ਬੈਠੇ ਹਾਂ, ਅਸੀਂ ਆਪਣੇ ਘਰ 'ਚ ਕਿਤੇ ਵੀ ਬੈਠੇ ਹਾਂ, ਕੋਈ ਘਰ ਦਾ ਬੰਦਾ ਆਵਾਜ਼ ਮਾਰ ਲਵੇ ਨਾ ਆ ਕੇ, ਤੁਹਾਨੂੰ ਐਂ ਲੱਗਣ ਲੱਗ ਜਾਂਦਾ ਇਹਨੂੰ ਤਾਂ ਜ਼ਹਿਰ ਦੇ ਦਾਂ, ਇਸ ਤੋਂ ਪਹਿਲਾਂ ਕਿ ਦੂਜੀ ਆਵਾਜ਼ ਮਾਰੇ ਮੈਨੂੰ, ਹਨਾ? ਹੁਣ ਇਹ ਚੀਜ਼ ਕੀ ਕਰੂਗੀ ਤੁਹਾਡੇ ਨਾਲ? ਹਸਬੈਂਡ ਵਾਈਫ ਦਾ ਰਿਸ਼ਤਾ ਇਸ ਚੀਜ਼ ਨੇ ਖਾ ਲਿਆ। ਜੇ ਮੈਂ ਮੇਰੇ ਹਸਬੈਂਡ ਨਾਲ ਨਾਰਾਜ਼ ਹਾਂ, ਉਹਨੂੰ ਕੋਈ ਫਰਕ ਨਹੀਂ ਪਊਗਾ, ਉਹਨੂੰ ਲੱਗੂਗਾ 10 ਮਿੰਟ ਫੋਨ ਲੈ ਕੇ ਬਹਿ ਜਾਓ, ਲੱਗੂਗਾ ਹੀ ਨਹੀਂ ਮੈਂ ਇਕੱਲਾ ਹਾਂ। ਮੈਂ ਉਹਦੇ ਨਾਲ ਨਾਰਾਜ਼ ਆ, ਉਹ ਮੇਰੇ ਨਾਲ ਨਾਰਾਜ਼ ਆ, ਸਾਨੂੰ ਇੱਕ ਦੂਜੇ ਦੀ ਨਾਰਾਜ਼ਗੀ ਨਾਲ ਫਰਕ ਹੀ ਨਹੀਂ ਪਊਗਾ। ਪਹਿਲਾਂ ਜਦੋਂ ਆਪਣੇ ਪੇਰੈਂਟਸ ਦਾ ਟਾਈਮ ਸੀ, ਮੰਨ ਲਓ ਕਮਰੇ 'ਚ ਦੋ ਬੰਦੇ ਬੈਠੇ ਨੇ, ਉਹਨਾਂ ਨੂੰ ਪਤਾ ਕੁਛ ਨਹੀਂ ਆਲੇ ਦੁਆਲੇ ਕਰਨ ਵਾਲਾ, ਉਹ ਕੀ ਕਰਦੇ ਸੀ? ਗੱਲਾਂ ਕਰਦੇ ਸੀ ਆਪਸ ਵਿੱਚ। ਕਿੰਨਾ ਜ਼ਿੰਦਗੀ ਦਾ ਦੁੱਖ ਸੁੱਖ ਸੀ ਜਿਹੜਾ ਸ਼ਾਇਦ ਕਈ ਵਾਰ ਬੰਦਾ ਦਿਨ 'ਚ ਦੋ ਦੋ ਤਿੰਨ ਤਿੰਨ ਵਾਰ ਡਿਸਕਸ ਕਰ ਲੈਂਦਾ ਸੀ, ਹਨਾ? ਬੰਦੇ ਨੂੰ ਬੰਦਾ ਨਹੀਂ ਸੀ ਲੱਭਦਾ, ਅਗਲਾ ਕਹਿੰਦਾ ਸੀ ਗੁਆਂਢੀ ਦੇ ਘਰੇ ਜਾ ਕੇ ਬਹਿ ਜਾਓ, ਦੋ ਉਹਦੀਆਂ ਸੁਣ ਲਓ, ਦੋ ਆਪਦੀਆਂ ਸੁਣ ਲਓ, ਤੁਸੀਂ ਥੋੜ੍ਹੇ ਸੌਖੇ ਹੋ ਜਾਂਦੇ ਸੀ। ਹੁਣ ਸਾਡੇ ਅੰਦਰ ਇੰਨੇ ਗੁੱਭ ਗਵਾਰ ਕਾਹਤੋਂ ਬਣੇ ਹੋਏ ਨੇ? ਕਿਉਂਕਿ ਕਿਸੇ ਕੋਲ ਬੈਠਣ ਦਾ ਤਾਂ ਸਾਡੇ ਕੋਲ ਵਕਤ ਹੀ ਨਹੀਂ ਬਚਿਆ, ਵਕਤ ਤਾਂ ਸਾਰਾ ਅਸੀਂ ਇਸ ਚੀਜ਼ ਨੂੰ ਦੇ ਰਹੇ ਹਾਂ।